ਭਾਰਤ ਦੇ ਟੀ ਟਵੰਟੀ ਵਰਲਡ ਕੱਪ ਜਿੱਤਣ ਤੇ ਜਿੱਥੇ ਦੁਨੀਆ ਭਰ ਦੇ ਵਿੱਚ ਜਸ਼ਨ ਮਨਾਇਆ ਗਿਆ, ਦੀਵਾਲੀ ਵਰਗਾ ਮਾਹੌਲ ਜਿਹੜਾ ਉਹ ਉਸ ਰਾਤ ਬਣਦਾ ਹੈ ਜਦੋਂ ਭਾਰਤ ਟੀ ਟਵੰਟੀ ਵਰਲਡ ਕੱਪ ਦਾ ਖਿਤਾਬ ਜਿੱਤਦਾ ਹੈ। ਤੇ ਉੱਥੇ ਹੀ ਦੂਜੇ ਪਾਸੇ ਜਿਹੜੇ T twenty world cup team ਦੇ ਖਿਡਾਰੀ ਸੀ, ਬੇਸ਼ੱਕ ਦੀ ਉਹ ਰੋਹਿਤ ਸ਼ਰਮਾ ਹੋਣ, ਵਿਰਾਟ ਕੋਹਲੀ ਹੋਣ ਜਾਂ ਸੂਰਿਆ ਕੁਮਾਰ ਯਾਦਵ ਹੋਵੇ ਜਾਂ ਕੋਈ ਵੀ ਹੋਰ ਖਿਡਾਰੀ ਜੋ ਉਸ ਵੇਲੇ ਟੀਮ ਇੰਡੀਆ ਦਾ ਹਿੱਸਾ ਸੀ, ਹਰ ਕਿਸੇ ਨੇ ਉਸ ਦਿਨ ਜਸ਼ਨ ਮਨਾਇਆ ਤੇ ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਉਂਦੇ ਨੇ। ਤੇ ਉੱਥੇ ਇਸ ਸਭ ਦੇ ਵਿਚਕਾਰ Hardik Pandya ਨੇ ਵੀ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਤੇ Hardik Pandya ਨੇ ਜੋ ਪਿਛਲੇ ਕੁਝ ਸਮੇਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਕੰਟਰੋਵਰਸੀ ਚੱਲ ਰਹੀ ਸੀ, ਜਿਹੜੇ ਲੋਕ ਉਹਨਾਂ ਨੂੰ ਮਾੜਾ ਕਹਿ ਰਹੇ ਸੀ, ਉਹਨਾਂ ਦਾ ਵੀ ਮੂੰਹ ਤੋੜ ਜਵਾਬ ਦਿੱਤਾ। Hardik Pandya ਦੀ ਪਰਫਾਰਮੈਂਸ ਨੇ ਹਰ ਕਿਸੇ ਨੂੰ ਬਹੁਤ ਖੁਸ਼ ਕੀਤਾ ਤੇ Hardik Pandya ਖੁਦ ਵੀ ਮੈਚ ਜਿੱਤਣ ਤੋਂ ਬਾਅਦ ਕਾਫੀ ਜ਼ਿਆਦਾ ਇਮੋਸ਼ਨਲ ਨਜ਼ਰ ਆਉਂਦੇ ਨੇ। ਪਰ ਉੱਥੇ ਹੀ Hardik Pandya ਤੇ ਨਤਾਸ਼ਾ, ਜੋ ਕਿ ਇਹਨਾਂ ਦੇ ਡਿਵੋਰਸ ਰਿਊਮਰਸ ਕਾਫੀ ਜ਼ਿਆਦਾ ਪਿਛਲੇ ਸਮੇਂ ਤੋਂ ਚੱਲਦੇ ਆ ਰਹੇ ਨੇ, ਤਾਂ ਇਸ ਦੇ ਵਿਚਕਾਰ ਹੁਣ ਜਦੋਂ ਟੀ ਟਵੰਟੀ ਵਰਲਡ ਕੱਪ ਭਾਰਤੀ ਟੀਮ ਆਪਣੇ ਨਾਮ ਕਰਦੀ ਹੈ ਤਾਂ ਉਸ ਤੋਂ ਬਾਅਦ ਜਿੱਥੇ ਹਰ ਕਿਸੇ ਨੇ ਭਾਰਤੀ ਟੀਮ ਦੇ ਪਲੇਅਰਸ ਨੂੰ, ਭਾਰਤੀ ਟੀਮ ਨੂੰ ਜਿਹੜੀਆਂ ਸ਼ੁਭਕਾਮਨਾਵਾਂ ਦਿੱਤੀਆਂ ਨੇ, ਬੇਸ਼ੱਕ ਦੀ ਉਹ ਆਮ ਜਨਤਾ ਹੋਵੇ ਜਾਂ ਕੋਈ ਵੱਡੇ ਵੱਡੇ ਸੈਲੀਬ੍ਰਿਟੀਜ਼ ਹੋਣ, ਹਰ ਕਿਸੇ ਨੇ ਭਾਰਤੀ ਟੀਮ ਨੂੰ ਜਿਹੜੀਆਂ ਸ਼ੁਭਕਾਮਨਾਵਾਂ ਦਿੱਤੀਆਂ। ਤੇ ਉੱਥੇ ਹੀ ਗੱਲ ਕਰ ਲੈਂਦੇ ਹਾਂ ਆਪਾਂ ਰੋਹਿਤ ਸ਼ਰਮਾ ਦੀ, ਵਿਰਾਟ ਕੋਹਲੀ ਦੀ ਜਾਂ ਜਸਪ੍ਰੀਤ ਬੁਮਰਾਹ ਦੀ। ਇਹਨਾਂ ਸਭ ਦੀਆਂ ਵਾਈਫਸ ਨੇ, ਇਹਨਾਂ ਸਭ ਦੀਆਂ ਘਰਵਾਲੀਆਂ ਨੇ ਆਪਣੇ ਆਪਣੇ ਹਸਬੈਂਡਸ ਨੂੰ ਬਤੌਰ ਉਹਨਾਂ ਦਾ ਪਤੀ ਤੇ ਬਤੌਰ ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਉਹਨਾਂ ਦੇ ਲਈ ਇੱਕ ਪੋਸਟ ਵੀ ਸੋਸ਼ਲ ਮੀਡੀਆ ਤੇ ਪਾਈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਥੇ ਤੱਕ ਕਿ ਸਾਊਥ ਅਫਰੀਕਾ, ਜਿਸ ਦੇ ਨਾਲ ਭਾਰਤ ਦਾ ਮੈਚ ਸੀ, ਜਦੋਂ ਉਹ ਹਾਰਦੇ ਨੇ ਤਾਂ ਗਰਾਊਂਡ ਦੇ ਵਿੱਚੋਂ ਕੁਝ ਅਜਿਹੀਆਂ ਤਸਵੀਰਾਂ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਸਾਊਥ ਅਫਰੀਕਾ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਵੀ ਉਹਨਾਂ ਦੀ ਜਿਹੜੇ ਹਮਸਫਰ ਹੁੰਦੇ ਨੇ ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਨੇ ਤੇ ਉਹਨਾਂ ਨੂੰ ਇਮੋਸ਼ਨਲ ਸਪੋਰਟ ਦੇਣ ਦੇ ਲਈ ਉੱਥੇ ਮੌਜੂਦ ਹੁੰਦੇ ਨੇ। ਪਰ ਇਸ ਸਭ ਦੇ ਵਿਚਕਾਰ Hardik Pandya ਦੀ ਹਮਸਫਰ ਯਾਨੀ ਕਿ ਨਤਾਸ਼ਾ ਕਿਤੇ ਵੀ ਬਿਲਕੁਲ ਵੀ ਨਜ਼ਰ ਨਹੀਂ ਆਈ। ਤੇ ਉੱਥੇ ਹੀ ਜਿੱਥੇ ਵਿਰਾਟ ਕੋਹਲੀ ਦੀ ਤਸਵੀਰ ਵਾਇਰਲ ਹੁੰਦੀ ਹੈ ਕਿ ਵਿਰਾਟ ਕੋਹਲੀ ਮੈਚ ਜਿੱਤਣ ਤੋਂ ਬਾਅਦ ਆਪਣੇ ਫੋਨ ਤੇ ਆਪਣੇ ਘਰੇ ਗੱਲ ਕਰਦੇ ਨਜ਼ਰ ਆਉਂਦੇ ਨੇ ਤੇ ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਅਨੁਸ਼ਕਾ ਸ਼ਰਮਾ ਮੈਚ ਦੇਖਣ ਲਈ ਉੱਥੇ ਨਹੀਂ ਪਹੁੰਚ ਸਕਦੇ ਸੀ। ਤੇ ਉਸ ਤੋਂ ਬਾਅਦ ਨਤਾਸ਼ਾ ਦਾ ਵੀ ਕੁਝ ਅਜਿਹਾ ਹੀ ਸੀ, ਮੈਚ ਦੇਖਣ ਲਈ ਤਾਂ ਮੈਚ ਦੇ ਵਿੱਚ ਨਹੀਂ ਪਹੁੰਚੇ, ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੈਚ ਜਿੱਤਣ ਤੇ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ Hardik Pandya ਤੇ ਨਤਾਸ਼ਾ ਦੇ ਡਿਵੋਰਸ ਰਿਊਮਰਸ ਇੱਕ ਵਾਰ ਫਿਰ ਜਿਹੜਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ ਤੇ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਹਾਰਦਿਕ ਤੇ ਨਤਾਸ਼ਾ ਦੇ ਡਿਵੋਰਸ ਰਿਊਮਰਸ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਸੱਚਾਈ ਜ਼ਰੂਰ ਹੈ, ਕਿਉਂਕਿ ਨਤਾਸ਼ਾ ਦੇ ਵੱਲੋਂ ਟੀ ਟਵੰਟੀ ਵਰਲਡ ਕੱਪ ਜਿੱਤਣ ਤੇ ਨਾ ਭਾਰਤੀ ਟੀਮ ਨੂੰ ਕੋਈ ਵਧਾਈ ਦਿੱਤੀ ਗਈ ਤੇ ਨਾ ਹੀ Hardik Pandya ਦੇ ਲਈ ਕੋਈ ਪੋਸਟ ਸਾਂਝੀ ਕੀਤੀ ਗਈ ਹੈ। ਤੇ ਇਸ ਸਭ ਦੇ ਬਾਵਜੂਦ ਨਤਾਸ਼ਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਟੀ ਟਵੰਟੀ ਵਰਲਡ ਕੱਪ ਤੋਂ ਬਾਅਦ, ਉਹ ਵੀ ਸਿਰਫ ਉਹਨਾਂ ਦੇ ਖੁਦ ਦੇ ਲਈ ਹੀ ਸੀ, ਕਿਉਂਕਿ ਅੱਜਕੱਲ੍ਹ ਨਤਾਸ਼ਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਜਿਸ ਦੇ ਕੈਪਸ਼ਨ ਉਹਨਾਂ ਨੇ ਲਿਖਿਆ ਫਿਟ ਚੈੱਕ। ਜੀ ਹਾਂ, ਉਹਨਾਂ ਨੇ ਆਪਣੀ ਤਸਵੀਰਾਂ ਸਾਂਝੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹ ਆਪਣੀ ਆਊਟਫਿਟ ਜਿਹੜੀ ਆ ਉਹ ਸ਼ੋਅ ਕਰ ਰਹੇ ਸੀ। ਤੇ ਇਹ ਪੋਸਟ ਤੋਂ ਬਾਅਦ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਈ ਹੈ ਨਤਾਸ਼ਾ, ਕਿਉਂਕਿ ਸਭ ਦਾ ਇਹ ਕਹਿਣਾ ਹੈ ਕਿ ਜਿੱਥੇ ਹਰ ਕੋਈ ਭਾਰਤੀ ਟੀਮ ਨੂੰ ਸ਼ੁਭਕਾਮਨਾਵਾਂ ਦੇ ਰਿਹਾ, ਭਾਰਤੀ ਟੀਮ ਦੀ ਜਿੱਤ ਦਾ ਜਸ਼ਨ ਮਨਾ ਰਿਹਾ, ਤਾਂ ਉੱਥੇ ਹੀ ਦੂਜੇ ਪਾਸੇ ਨਤਾਸ਼ਾ ਦੇ ਵੱਲੋਂ ਕੋਈ ਵੀ ਪੋਸਟ ਜ਼ਾਹਿਰ ਨਾ ਕਰਨਾ, Hardik Pandya ਦੀ ਸਪੋਰਟ ਨਾ ਕਰਨਾ ਕਿਤੇ ਨਾ ਕਿਤੇ ਡਿਵੋਰਸ ਰਿਊਮਰਸ ਨੂੰ ਮੁੜ ਹਵਾ ਦੇ ਰਿਹਾ। ਤੇ ਉੱਥੇ ਹੀ ਜੇ Hardik Pandya ਦੇ ਪਰਿਵਾਰ ਦੀ ਗੱਲ ਕਰੀਏ ਤਾਂ Hardik Pandya ਦੇ ਪਰਿਵਾਰ ਵਾਲਿਆਂ ਨੇ ਵੀ Hardik Pandya ਦੇ ਲਈ ਪੋਸਟ ਸਾਂਝੀ ਕੀਤੀ ਹੈ। ਉਸ ਤੋਂ ਬਾਅਦ ਪੰਖੁੜੀ ਕਰੁਣਾਲ ਪਾਂਡਿਆ ਵੀ ਜਿਹੜੀ ਜੋ ਕਿ Hardik Pandya ਦੇ ਭਰਾ ਦੀ ਘਰਵਾਲੀ ਹੈ, ਉਹਨਾਂ ਦੇ ਵੱਲੋਂ ਵੀ Hardik Pandya ਦੇ ਲਈ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜੋ ਕਿ Hardik Pandya ਨੂੰ ਕਾਫੀ ਜ਼ਿਆਦਾ ਪਸੰਦ ਆਉਂਦੀ ਹੈ ਤੇ ਉਹ ਉਸ ਪੋਸਟ ਦਾ ਬਹੁਤ ਹੀ ਖੂਬਸੂਰਤੀ ਦੇ ਨਾਲ ਜਵਾਬ ਵੀ ਦਿੰਦੇ ਨੇ। ਪਰ ਨਤਾਸ਼ਾ ਦੇ ਵੱਲੋਂ ਕੋਈ ਵੀ ਪੋਸਟ ਸਾਂਝੀ ਨਹੀਂ ਕੀਤੀ ਗਈ, ਜਿਸ ਦੇ ਨਾਲ ਡਿਵੋਰਸ ਰਿਊਮਰਸ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ। ਤੇ ਇਸ ਸਭ ਨੂੰ ਜਾਣਦੇ ਹੋਏ ਤੁਹਾਡਾ ਉਹਨਾਂ ਦੇ ਡਿਵੋਰਸ ਰਿਊਮਰਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਣਾ।